ਤੁਸੀਂ ਮੇਰੇ ਨਾਲ ਚੱਲੋ।
ਕਿੱਥੇ?
ਮੇਰੇ ਨਾਲ ਤਾਂ ਚੱਲੋ, ਤੁਹਾਨੂੰ ਆਪੇ ਪਤਾ ਲੱਗ ਜੂ। ਆ ਜਾਓ।
ਕਿਵੇਂ ਹੁਣ ਆਏ ਹੋ ਬਾਈ ਇੱਧਰ ਫਿਰ?
ਮੈਂ ਤਾਂ ਭਾਈ ਤੈਨੂੰ ਐਂ ਕਹਿਣਾ ਗੁੱਡੀ, ਜਿਹੜੀ ਇਹ ਕੁੜੀ ਐ, ਇਹਨੂੰ ਮੈਂ ਆਪਦੀ ਨੂੰਹ ਬਣਾਉਣੀ ਚਾਹੁੰਦਾ।
ਹਾਂ,
ਮਾਸਟਰ ਜੀ ਸਾਨੂੰ ਦੱਸ ਤਾਂ ਦਿੰਦੇ ਵੀ ਇਹ ਕੰਮ ਜਾਣਾ ਜਾਣਾ ਵੀ ਉਸੇ ਘਰੇ ਹੈ।
ਦੱਸਣ ਨੂੰ ਕੀ ਹੈ ਨੰਬਰਦਾਰ ਸਾਹਿਬ, ਤੁਸੀਂ ਕਿਹੜਾ ਕੋਈ ਬਗਾਨੇ ਹੋ। ਬਾਕੀ ਬਹਿ ਜਾਓ, ਬਹਿ ਕੇ ਕਰਦੇ ਹਾਂ ਗੱਲ।
ਬਹਿ ਬਾਬੂ ਜੀ।
ਚਲੋ ਬਹਿ ਜਾਂਦੇ, ਦੇਖਦੇ ਹਾਂ ਕੀ ਕਹਿੰਦੇ।
ਕਿਉਂ ਭਾਈ ਕੁੜੀਏ, ਤੈਨੂੰ ਇਹ ਕਿਵੇਂ ਲੱਗਦਾ ਕੰਮ?
ਲੈ ਵੀਰ ਜੀ, ਹੁਣ ਤੁਸੀਂ ਭਾਈ ਚਾਰ ਬੰਦਿਆਂ ਨੂੰ ਲੈ ਕੇ ਜਦੋਂ ਘਰੇ ਆਈ ਗਏ, ਹੁਣ ਮੈਂ ਨਾ ਕਿਵੇਂ ਕਹਾਂ? ਚੱਲ ਪੁੱਛ ਲੈਨੇ ਆ ਕੁੜੀ ਨੂੰ ਭਾਈ, ਜੇ ਸਹਿਮਤੀ ਆ, ਆਪਾਂ ਤਾਂ ਕਹਿਣੇ ਆ ਵੀ ਦੋਨੇ ਤੇਰਾ ਇਕੱਠੀਆਂ ਹੋ ਜਗੇ ਹਨਾ। ਤੂੰ ਦੱਸ ਨੇਹਾ, ਤੂੰ ਕੀ ਕਹਿਣੀ ਆ ਭਾਈ?
ਭੂਆ ਜੀ, ਜਿਵੇਂ ਤੁਹਾਨੂੰ ਠੀਕ ਲੱਗਦਾ।
ਚੱਲ ਆ ਭਾਈ, ਕੁੜੀ ਦੀ ਵੀ ਹੁਣ ਸਹਿਮਤੀ ਹੋ ਗਈ। ਮੈਂ ਤਾਂ ਕਹਿਣੀ ਆਪਾਂ ਰਲ ਮਿਲ ਕੇ ਭਾਈ ਚੁੰਨੀ ਚੜਾਈ ਦਿੰਦੇ ਆ।
ਗੱਲ ਇਹ ਹੈ ਭਾਈ, ਸਾਡਾ ਤਾਂ ਸਾਰਾ ਕੁਝ ਤਿਆਰ ਹੀ ਪਿਆ ਘਰੇ, ਅਸੀਂ ਤਾਂ ਕੋਈ ਮੰਗ ਨਹੀਂ ਮੰਗਾਈ ਨਹੀਂ, ਅਸੀਂ ਤਾਂ ਇਹਦੇ ਬਸ ਆਪਦੇ ਦੋ ਕੱਪੜੇ ਪਾ ਕੇ ਲੈ ਜਾਂਗੇ। ਕਿਉਂ ਨੰਬਰਦਾਰ ਸਾਹਿਬ?
ਹਾਂ ਜੀ ਹਾਂ, ਇਸ ਤਰ੍ਹਾਂ ਕਰੋ ਜੀ।
ਚੱਲ ਭਾਈ ਸਿਆਣੀ ਗੱਲ ਕੀਤੀ ਤੁਸੀਂ ਵੀ ਬਾਈ, ਘਰੇ ਰਾਏ ਮਸ਼ਵਰਾ ਕਰੋ ਆਪਦੀ ਦਾ।
ਠੀਕ ਹੈ। ਸਾਡਾ ਤਾਂ ਰਹੀ ਆ, ਰਾਏ ਕਰਕੇ ਹੀ ਆਇਆ, ਰਾਏ ਮੈਂ ਹੀ ਕਰਨੀ ਹੈ।
ਠੀਕ ਆ ਬਾਈ।
ਠੀਕ ਹੈ ਨਾ?
ਬਾਕੀ ਮੁੰਡੇ ਨਾਲ ਵੀ ਆਪਾਂ ਰਾਏ ਕਰ ਲਈਏ ਜੀ।
ਪਰ ਕੋਈ ਨਹੀਂ, ਉਹਦੇ ਨਾਲ ਤਾਂ ਰਾਏ ਕੇ ਕੀਤੀ ਪਈ ਆ। ਜਾਓ।
ਚਲੋ ਜੀ।
ਚਲੋ ਜੀ।
ਲੈ ਪਰਮਾਤਮਾ ਵਧੀਆ ਸੁਣ ਲਈ ਹੁਣ। ਨੇਹਾ, ਮੈਂ ਤੈਨੂੰ ਐ ਕਹਿੰਦੀ ਆ ਭਾਈ, ਰੋਜ਼-ਰੋਜ਼ ਰਿਸ਼ਤੇ ਬਣਦੇ ਨਹੀਂ, ਰੋਜ਼-ਰੋਜ਼ ਟੁੱਟਦੇ ਨਹੀਂ। ਹੁਣ ਤੂੰ ਨਾ ਚੰਗੀ ਤਰ੍ਹਾਂ ਆਪਦੀ ਜਾਣ ਪਹਿਚਾਣ ਕਰਕੇ ਸੋਚ ਸਮਝ ਕੇ ਹਾਂ ਕਹੀਂ।
ਕੋਈ ਨਹੀਂ ਭੂਆ, ਬਸ ਤੁਸੀਂ ਸਹੀ ਕਰੋਗੇ ਜਿਹੜਾ ਕੁਝ ਵੀ ਕਰੋਗੇ ਮੇਰੇ ਲਈ।
ਚੱਲ ਠੀਕ ਆ, ਆਹ ਦੋ ਸੂਟ ਪਏ ਨੇ ਮੇਰੇ, ਧੋ ਦੇ ਜਾ।
ਚਲ ਧੋ ਦਿੰਦੀ।
ਚੱਲ ਚੰਗਾ ਹੀ।
ਹੋਰ ਮਾਸਟਰ ਜੀ, ਕਿਵੇਂ ਹੋ?
ਹਾਂ, ਆ ਜਾ ਨੰਬਰਦਾਰ, ਵਧੀਆ ਠੀਕ ਠਾਕ, ਵਧੀਆ ਵਧੀਆ।
ਹੋਰ
ਆ ਕਰ ਲਾ ਕੁਰਸੀ ਮੇਰੇ।
ਹੋਰ ਕਿਵੇਂ ਰੈਸਟ ਕਰੀ ਜਾਂਦੇ ਸੀ?
ਉਹ ਰਾਸ਼ਟ ਕਾਹਨੂੰ, ਬਸ ਊਂ ਹੀ ਥਕਾਵਟ ਜੀ ਹੋਈ ਪਈ ਸੀ, ਦਿਨ ਹੀ ਇਹੋ ਜਿਹੇ ਨੇ ਯਾਰ, ਤੈਨੂੰ ਪਤਾ ਤਾਂ ਹੈ।
ਕਿਵੇਂ ਹੁਣ ਫਿਰ ਕਦੋਂ ਵਿਖਾਉਣਾ ਬਰਾਤ? ਚੱਲੀਆਂ ਨੇ ਤਿਆਰੀਆਂ ਵਿਆਹ ਦੀਆਂ?
ਵਿਆਹ ਦੀਆਂ ਤਿਆਰੀਆਂ ਫੁੱਲ ਜਮਾਂ। ਮੈਂ ਤੈਨੂੰ ਐਂ ਕਹਿੰਦਾ ਸੀਗਾ ਯਾਰ, ਵੀ ਚੱਲ ਹੁਣ ਤੁਸੀਂ ਕਰੀ ਤਾਂ ਜਾਂਦੇ ਹੋ ਸਾਰਾ ਕੁਛ ਹਨਾ, ਵੀ ਨਾਲ ਰਲ ਮਿਲ ਕੇ ਆਪਾਂ ਨੂੰ ਕੱਟ ਕੁੱਟ ਨੂੰ ਕੀ ਆ ਵਾਲਾ, ਤੇ ਆਪਾਂ ਜਾ ਕੇ ਚੁੰਨੀ ਚੜਾ ਕੇ ਲੈ ਆਵਾਂਗੇ।
ਕੀ ਕਹਿੰਦੇ ਸੀ? ਹਾਂ ਹਾਂ ਹਾਂ, ਇਹ ਵੀ ਠੀਕ ਆ।
ਠੀਕ ਆ ਨਾ? ਤੇ
ਬਾਕੀ ਮਾਸਟਰ ਜੀ, ਇੱਕ ਗੱਲ ਮੈਂ ਹੋਰ ਗੱਲ ਕਹਿੰਦਾ ਸੀ, ਹੁਣ ਇਹ ਸੁਧਰ ਵੀ ਜਾਊ।
ਹਾਂ, ਲੈ ਫਿਰ ਹੁਣ ਨਹੀਂ ਸੁਧਰੂ, ਹੋਰ ਕਿੱਥੋਂ ਸੁਧਰੂ?
ਹਾਂ, ਸੰਗਲ ਪੈ ਗਿਆ ਨਾ ਜਦੋਂ ਇਹਦਾ, ਵੱਡੇ ਵੱਡੇ ਸੁਧਰ ਜਾਂਦੇ ਨੇ।
ਉਹ ਤਾਂ ਹੈ ਹੀ ਨੰਬਰਦਾਰਾ।
ਬਾਕੀ ਨਾਲੇ ਤੁਹਾਡੀ ਟੈਨਸ਼ਨ ਦੂਰ ਹੋ ਜਾਊਗੀ, ਰੋਜ਼ ਨਵਾਂ ਨਾਂਭਾ ਦੇ ਕੇ ਆਉਂਦਾ ਸੀ।
ਓਏ ਹੋਰ ਯਾਰ, ਮਾਂ ਪਿਓ ਨੂੰ ਤਾਂ ਲਾਂਭਿਆਂ ਦਾ ਬੜਾ ਡਰ ਲੱਗਦਾ ਹੁੰਦਾ ਜਵਾਕ ਦਾ ਯਾਰ, ਹਨਾ?
ਹੂੰ, ਸਹੀ ਹੈ ਗੱਲ।
ਬਾਕੀ ਤੈਨੂੰ ਪਤਾ ਤਾਂ ਹੈ, ਜ਼ਿੰਦਗੀ 'ਚ ਮੈਂ ਆਪ ਨਹੀਂ ਕੋਈ ਲਾਂਭਾ ਖੱਟਿਆ ਯਾਰ।
ਪਤਾ ਹੀ ਆ। ਹਾਂ ਹਾਂ, ਸਾਰੀ ਉਮਰ ਵਧਾਤੀ ਤੁਸੀਂ ਹੁਣ, ਚੰਗੇ ਕੰਮਾਂ 'ਚ ਹੀ ਲੰਘਾਈ ਹੈ।
ਹੂੰ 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 ਹੂੰ।
ਬਾਕੀ ਇਹ ਵੀ ਵੀ ਟਿਕਾਣੇ ਆ ਜਾਊ ਹੁਣ ਸੁਰਤ।
ਉਹ ਆਏ ਆ ਨੰਬਰਦਾਰ, ਸੰਭਲ ਤਾਂ ਜਾਊਗਾ, ਆਹ ਐਡਾ ਵੱਡਾ ਘਰ-ਬਾਰ ਵੀ ਇਸੇ ਦੀ ਹੈ।
ਹਾਂ ਬਈ, ਇਸੇ ਲਈ ਹੈ ਸਾਰਾ ਕੁਝ।
ਕਰਾਂ ਬਾਪੂ ਨਾਲ ਗੱਲ ਹੁਣ ਆਪਣੇ ਵਿਆਹ ਦੀ?
ਬਾਪੂ ਨਾਲ ਵਿਆਹ ਦੀ ਗੱਲ ਕਰੋਗੇ ਹੁਣ ਤੁਸੀਂ?
ਲੈ ਹੋਰ ਹੁਣ ਕੀ ਨਹੀਂ, ਕਿਉਂ ਕਰਾਉਣਾ ਨੀ?
ਨਹੀਂ, ਕਰਾਉਣਾ ਤਾਂ ਹੈਗਾ।
ਫੇਰ?
ਪਰ ਮੈਨੂੰ ਇਹ ਲੱਗਦਾ ਬਾਪੂ ਮੰਨੂਗਾ?
ਬਾਪੂ ਨੂੰ ਤਾਂ ਮੈਂ ਮਨਾ ਲੂੰ ਆਪੇ, ਬਾਪੂ ਦੀ ਟੈਨਸ਼ਨ ਨਾ ਲੈ ਤੂੰ, ਹਾਂ ਕਹਿ ਇੱਕ ਵਾਰੀ।
ਹੁਣ ਮੇਰੀ ਤਾਂ ਹਾਂ ਹੀ ਆ, ਤੁਹਾਨੂੰ ਪਤਾ ਹਜੇ ਮੇਰੇ ਘਰੇ ਵੀ ਨਹੀਂ ਪਤਾ ਹੈਗਾ। ਮੈਂ ਕੰਮ ਕਰਕੇ ਇਸ ਪਿੰਡ ਦੇ ਵਿੱਚ ਕਿਰਾਏ ਤੇ ਰਹਿ ਰਹੀ ਆਂਗੀ ਬਾਹਰ ਘਰਦਿਆਂ ਤੋਂ।
ਓ ਯਾਰ ਉਹ ਤਾਂ ਠੀਕ ਆ, ਹੁਣ ਘਰ ਦੇ ਨੇ ਫਿਰ ਤੈਂ ਕਿਹਨੂੰ ਪੁੱਛਣਾਗਾ ਹੁਣ?
ਲੈ ਦੱਸੋ, ਜੇ ਮੈਂ ਇੱਥੇ ਫੈਮਿਲੀ ਨਾਲ ਨਹੀਂ ਰਹਿੰਦੀ, ਫੈਮਿਲੀ ਤਾਂ ਮੇਰੀ ਹੈਗੀ ਹੋਈ ਆ, ਪੁੱਛਣਾ ਤਾਂ ਪਊਗਾ ਹੀ ਉਹਨਾਂ ਨੂੰ।
ਕੋਈ ਗੱਲ ਨਹੀਂ ਪੁੱਛਣਾ, ਆਪੀ ਸਾਰੀ ਗੱਲ ਮੈਂ ਆਪ ਕਰ ਲੂੰ, ਠੀਕ ਹੈ? ਮੈਂ ਬਾਪੂ ਨੂੰ ਕਿਹੜਾ ਮਨਾ ਲੂੰ, ਬਾਪੂ ਨੇ ਹਾਂ ਕੀਤੀ ਗੱਲਬਾਤ ਓਕੇ ਆ ਜਾਵਾਂ।
ਪਰ ਮੈਨੂੰ ਲੱਗਦਾ ਮੇਰੇ ਘਰਦਿਆਂ ਨੇ ਨਹੀਂ ਮੰਨਣਾ ਹੈਗਾ, ਉਹ ਇਹੋ ਜਿਹੇ ਨਹੀਂ ਹੈਗੇ, ਉਹ ਇਹ ਚੀਜ਼ਾਂ ਦੇ ਖਿਲਾਫ ਨੇ।
ਯਾਰ ਖਿਲਾਫ ਨੂੰ ਮੈਂ ਕਿਹੜਾ ਤੈਨੂੰ ਕੱਢ ਕੇ ਲੈ ਜਾਣਾਗਾ, ਵਿਆਹ ਕਰਾਉਣਾਗਾ?
ਫਿਰ ਤਾਂ ਕੁਛ ਨਾ ਕੁਛ ਕਰਨਾ ਹੀ ਪਊਗਾ, ਉਹਨਾਂ ਨੇ ਮੰਨਣਾ ਨਹੀਂ ਮੈਨੂੰ ਪਤਾ।
ਨਹੀਂ ਮੰਨ ਜਾਣਗੇ ਯਾਰ ਜੇ ਕਹੇਂਗੇ ਤਾਂ ਐਡੀ ਤਾਂ ਕੀ ਗੱਲ।
ਉਹ ਕਹਿੰਦੇ ਆ ਕਿ ਮੁੰਡਾ ਜੌਬ ਕਰਦਾ ਹੋਵੇ ਸਰਕਾਰੀ ਕੋਈ।
ਵਿਆਹ ਨਾਲ ਕੰਮ ਦਾ ਕੀ ਮਤਲਬ ਹੋਇਆ ਕਿਸੇ ਦਾ?
ਲੈ ਕਿਉਂ ਨਹੀਂ ਹੋਇਆ? ਹੁਣ ਰਿਸ਼ਤਾ ਕਰਦੇ ਨੇਗੇ ਸਾਰੇ ਹੀ ਆਪਣੀਆਂ ਕੁੜੀਆਂ ਦਾ ਹਨਾ, ਉਹ ਦੇਖਦੇ ਹੀ ਨੇ ਕਿ ਮੁੰਡਾ ਕੰਮ ਕਰਦਾ ਸੈੱਟ ਹੈਗਾ ਜਾਂ ਨਹੀਂ।
ਕਾਸੀ ਦੀ ਲੋੜ ਨਹੀਂ ਤੈਨੂੰ ਵੀ ਕੁਝ ਕਰਨ ਦੀ ਲੋੜ ਨਹੀਂ, ਵਿਆਹ ਤੋਂ ਬਾਅਦ ਬਹੁਤ ਕੁਝ ਆਪਣੇ ਕੋਲ। ਨਾਲੇ ਮੈਂ ਉਹਦਾ ਕੱਲਾ ਮਾਲਕ ਆ ਸਾਰੀ ਜ਼ਮੀਨ ਜਾਇਦਾਦ ਦਾ, ਆਪਾਂ ਕੀ ਕਿਸੇ ਨੂੰ ਵੰਡ ਕੇ ਜਾਣਾ ਕੁਛ?
ਚਲੋ ਦੇਖ ਲਓ, ਦੇਖ ਲਓ ਫਿਰ ਫੋਨ ਕਰ ਲੈਂਦੇ ਜਾਂ ਤਾਂ।
ਕੋਈ ਗੱਲ ਨਹੀਂ, ਬਾਪੂ ਨੂੰ ਮੈਂ ਘਰੇ ਜਾ ਕੇ ਆਪੇ, ਠੀਕ ਹੈ, ਉਹ ਤਾਂ ਮੇਰੀ ਜ਼ਿੰਮੇਵਾਰੀ। ਓਕੇ ਹੁਣ
ਬਾਕੀ ਨੰਬਰਦਾਰਾ, ਮੈਂ ਇੱਕ ਗੱਲ ਹੋਰ ਵਾਲੀ ਵੱਡੀ ਸੋਚੀ ਆ।
ਕਿਹੜੀ ਬਈ?
ਜਿਵੇਂ ਹੁਣ ਇਹ ਜਿਹੜੀ ਕੁੜੀ ਹੈ ਆਪਣੇ ਪਿੰਡ ਦੀ ਨੂੰਹ ਰਾਣੀ ਹੈ, ਦੇਖ।
ਨੂੰਹ ਰਾਣੀ ਆ, ਇੱਜ਼ਤ ਆ ਪਿੰਡ ਦੀ ਆਪਣੇ ਦੀ।
ਹਾਂ, ਪਿੰਡ ਦੀ ਇੱਜ਼ਤ ਹੈ।
ਹਾਂ,
ਮੈਨੂੰ ਐ ਸੀ ਯਾਰ ਇਹਦੀ ਵੀ ਜੇ ਇੱਜ਼ਤ ਨਾ ਖਰਾਬ ਹੋਵੇ, ਵੀ ਚੱਲ ਹੁਣ ਇਹਦਾ ਵੀ ਨਾ ਕੰਮ ਟੇਢਾ ਹੋ ਜਾਵੇ।
ਸਹੀ ਹੈ ਗੱਲ ਬਈ ਤੁਹਾਡੀ, ਬਹੁਤ ਵਧੀਆ ਸੋਚ ਹੈ ਇਹ।
ਹਾਂ ਹਾਂ, ਤੇ ਬਾਕੀ ਮੈਂ ਹੁਣ ਤੈਨੂੰ ਪਤਾ ਹੀ ਆ ਸਾਰਾ ਕੁਛ ਹਨਾ।
ਹਾਂ,
ਮੈਂ ਯਾਰ ਉਹਨੂੰ ਇੱਕ ਵਾਰੀ ਫੋਨ ਨਾ ਲਾਣਾ ਯਾਰ।
ਮੁੰਡੇ ਨੂੰ ਹਾਂ ਲਾ ਲਓ ਲਾ ਲਓ।
ਹਾਂ, ਉਹ ਕੱਪੜੇ ਕੱਪੜੇ ਲੀੜੇ ਜੇ ਲਿਆਉਣੇ ਸੀ।
ਚੱਲ ਠੀਕ ਆ ਫਿਰ ਮੈਂ ਜਾਵਾਂ ਜੀ।
ਇੱਕ ਮਿੰਟ, ਮੈਂ ਕਰਦਾ ਗੱਲ।
ਕੋਈ ਗੱਲ ਨਹੀਂ ਯਾਰ, ਘਰੇ ਘੁਰੇ ਤਾਂ ਛੱਡ ਦੂ ਗੱਲਾਂ, ਮੈਂ ਆਪੇ ਮਨਾ ਲੂੰ। ਚੰਗਾ ਦੇਖ ਬਾਪੂ ਦਾ ਫੋਨ।
ਆ ਫੋਨ ਆ ਗਿਆ ਕਿਸੇ ਦਾ,
ਹੈਲੋ,
ਹੈਲੋ।
ਫਿਰ ਇੱਥੇ ਹੀ ਬੈਠ ਕੇ ਸੁਣ ਲਓ।
ਇੱਕ ਮਿੰਟ ਯਾਰ। ਹਾਂ ਬਾਪੂ, ਮੈਂ ਇੱਥੇ ਹੀ ਸੀਗਾ, ਉਰੇ ਹੀ ਸੀ, ਪਿੰਡ 'ਚ ਹੀ ਸੀ। ਦੱਸੋ ਕੀ ਕੰਮ ਆ? ਉਹਨੂੰ ਕਾਹਦੇ ਵਾਸਤੇ? ਹੁਣੇ ਜਾਣਾ? ਠੀਕ ਆ, ਆ ਗਿਆ ਜੀ, ਆ ਗਿਆ ਜੀ।
ਕੀ ਕਹਿੰਦਾ ਬਈ ਹੁਣ?
ਕਹਿੰਦਾ ਕਹਿੰਦਾ ਆਉਣਾ ਕੰਮ ਕਰੇ।
ਅੱਛਾ,
ਕੀ ਹੋ ਗਿਆ? ਕੀ ਕਹਿੰਦਾ ਸੀ ਬਾਪੂ?
ਉਹ ਕੁਛ ਨਹੀਂ ਯਾਰ, ਉਹ ਤਾਂ ਬਾਪੂ ਨੇ ਨਾ ਵਿਆਹ ਜਾਣਾ ਕਿਸੇ ਦੇ, ਉਹਦੇ ਕੱਪੜੇ ਦਿੱਤੇ ਹੋਏ ਤੇ ਸਿਲਾਈ ਕਰਨੇ, ਉਹ ਕਹਿੰਦਾ ਆਉਂਦਾ ਹੋਇਆ ਫੜ ਲਈ। ਠੀਕ ਆ,
ਫੜ ਲੈ,
ਉਹ ਇੱਥੇ ਦਰਜੀ ਦੇ ਦਿੱਤੇ ਹੋਏ ਆ ਕੱਪੜੇ ਦੇ ਸਿਲਾਈ ਕਰਾਉਣ ਨੂੰ, ਉਹ ਫੜ ਕੇ ਲਿਆ। ਚੱਲੀਏ ਹੁਣ ਆਪਾਂ?
ਕੋਈ ਟੈਨਸ਼ਨ ਵਾਲੀ ਗੱਲ ਤਾਂ ਨਹੀਂ?
ਨਹੀਂ ਕੁਛ ਨਹੀਂ ਆ, ਠੀਕ ਆ ਯਾਰ, ਨਹੀਂ ਸੌਂ ਲੱਗੇ, ਠੀਕ ਆ, ਕੋਈ ਚੱਕਰ ਨਹੀਂ ਹੈਗਾ।
ਸੱਚੀ?
ਉਹ ਅੱਛਾ ਬਈ ਮੇਰੇ ਤਾਂ ਗੱਲ ਯਾਦ ਆ ਗਈ, ਉਹ ਮੈਂ ਵੀ ਅੱਜ ਕੱਪੜੇ ਲੀੜਾ ਲੈ ਕੇ ਆਉਣਾ, ਇੱਕ ਮੈਡਮ ਸੂਟ ਭਾਲਦੀ ਆ।
ਹਾਂ ਹੂੰ। ਉਹ ਤੇਰਾ ਵੀ ਸਰੀ ਪਿਆ ਨੰਬਰਦਾਰ ਯਾਰ।
ਉਹ ਚੱਲ ਕੋਈ ਨਾ, ਕਰਦੇ ਆ ਕਰਦੇ ਆ, ਲੈ ਕੇ ਆਉਣੇ ਹੋਰ।
ਹਾਂ, ਚੱਲ ਫਿਰ ਹਿੰਮਤ ਨਾ ਜਾ ਕਰ।
ਪੱਤਾ ਸੁੱਤਾ ਯਾਰ ਬੜਾ ਹੋਇਆ ਪਿਆਗਾ, ਕੰਮ ਵਾਲਾ ਬੁਲਾਉਣੇ ਆ ਕੋਈ ਯਾਰ।
ਬਾਪੂ ਕਿਵੇਂ ਲੱਗਿਆ ਪੰਜ ਮਿੰਟ।
ਯਾਰੀ
ਹਾਂ ਜੀ, ਕੀ ਕਹਿੰਦੇ ਸੀ ਬੁਲਾਇਆ ਜੀ?
ਆ ਗਿਆ ਪੁੱਤ?
ਹਾਂ ਜੀ।
ਮੈਂ ਨਾ ਤੈਨੂੰ ਯਾਰ ਇੱਕ ਗੱਲ ਕਹਿਣੀ ਚਾਹੁੰਦਾ।
ਦੱਸੋ।
ਤੂੰ ਨੇਹਾ ਨੂੰ ਨਾ ਕੱਪੜੇ ਦਵਾ ਕੇ ਲਿਆ।
ਨੇਹਾ ਨੂੰ ਕੱਪੜੇ ਦਵਾ ਕੇ ਲਿਆਵਾਂ?
ਹਾਂ।
ਇਹ ਕੀ?
ਉਹ ਯਾਰ ਇਹ ਕੀ ਦਾ ਮਤਲਬ, ਕੱਪੜੇ ਤੂੰ ਹੀ ਦਵਾ ਕੇ ਲਿਆਏਂਗਾ, ਹੁਣ ਮੈਂ ਦਵਾ ਕੇ ਲਿਆਉਂ?
ਬਾਪੂ ਤੂੰ ਦਵਾ ਕੇ ਲਿਆਏਗਾ, ਮੈਂ ਗੱਲ ਨਹੀਂ ਮੈਂ ਸਮਝਿਆ ਵੀ ਕੀ। ਅੱਗੇ ਤਾਂ ਤੂੰ ਲੜਦਾ ਹੁੰਦਾ ਸੀ ਉਹਨੂੰ ਮਿਲਣਾ ਤੋਂ ਵੀ, ਤੂੰ ਹੁਣ ਮੈਂ ਕੱਪੜਿਆਂ ਨੂੰ ਕਹੀ ਜਾਂਦਾ ਤੂੰ ਦਵਾ ਲਿਆ ਉਹਨੂੰ।
ਅੱਗੇ ਮੈਂ ਤੇਰੇ ਨਾਲ ਲੜਦਾ ਹੁੰਦਾ ਸੀ ਨਾ, ਹੁਣ ਲੜਾਈਆਂ ਖਤਮ ਨੇ।
ਬਾਪੂ ਤੂੰ ਮੈਨੂੰ ਗੱਲ ਸਮਝਾ ਸਕਦੀ ਸਿੱਧੀ ਕੀ ਆ?
ਗੱਲ ਕੀ ਸਮਝਾਵਾਂ, ਮੈਂ ਤੇਰਾ ਵਿਆਹ ਰੱਖਦਾ ਉਹਦੇ ਨਾਲ।
ਨੇਹਾ ਨਾ?
ਆਹੋ।
ਬਾਪੂ ਮੈਨੂੰ ਪੁੱਛਦਾ ਲੈਂਦਾ।
ਨਾ ਮੇਰੀ ਗੱਲ ਦਾ ਜਵਾਬ ਦੇ ਓਏ, ਜਦੋਂ ਤੂੰ ਜਾਂਦਾ ਸੀ ਮੈਨੂੰ ਪੁੱਛ ਕੇ ਜਾਂਦਾ ਸੀ?
ਉਹ ਬਾਪੂ ਉਹ ਗੱਲ ਨਹੀਂ, ਫਿਰ ਵਿਆਹ ਹੁਣ ਕਿਤੇ ਹੀ ਹੋ ਜਾਂਦੇ ਨੇ ਵਿਆਹ।
ਮੇਰੀ ਗੱਲ ਸੁਣ, ਮੈਂ ਚਾਰ ਬੰਦਿਆਂ ਦੇ ਨਾਲ ਜਵਾਨ ਕਰ ਲਈ ਉਹਨਾਂ ਨਾਲ, ਠੀਕ ਹੈ ਨਾ?
ਜ਼ਬਾਨ ਤਾਂ ਕਰ ਲਈ ਬਾਪੂ, ਠੀਕ ਆ, ਪਰ ਮੈਨੂੰ ਇੱਕ ਵਾਰੀ ਪੁੱਛ ਤਾਂ ਲੈਂਦੇ, ਹੁਣੀ ਵਿਆਹ ਕਰਾਉਣ ਨੂੰ ਕੀ ਸੀ ਹਜੇ ਨਾਲੇ।
ਨਾ ਸਾਲਿਆ ਧੌਲੇ ਤਾਂ ਤੇਰੇ ਆਏ ਪਏ ਨੇ, ਹਜੇ ਤੇਰੇ ਬਣ ਵਧਣਗੇ, ਵਿਆਹ ਕਰਾਉਣ ਨੂੰ ਕੀ ਸੀ?
ਪਰ ਇੰਨਾ ਛੇਤੀ ਨਾਲੇ ਆਇਆ, ਮੈਨੂੰ ਇੱਕ ਵਾਰੀ ਪੁੱਛ ਤਾਂ ਲੈਣਾ ਸੀ। ਨਾਲੇ ਨੇਹਾ ਨੇ ਹਾਂ ਕਹਿਤੀ ਵਿਆਹ ਨੂੰ।
ਯਾਰ ਮੇਰੀ ਗੱਲ ਸਮਝੇਗਾ, ਨੇਹਾ ਨੇ ਹਾਂ ਕਹਿਤੀ, ਠੀਕ ਹੈ ਨਾ?
ਚੱਲ ਕੋਈ ਹੁਣ ਉਹਨੂੰ ਕੱਪੜੇ ਦਵਾ ਕੇ ਲਿਆਉਣੇ ਆ।
ਆਹੋ।
ਕੋਈ ਨਹੀਂ।
ਆ ਨੰਬਰਦਾਰ ਵਰਗੇ ਵੀ ਤਿਆਰੀਆਂ ਕਰੀ ਜਾਂਦੇ ਨੇ, ਅਸੀਂ ਤਾਂ ਕੱਲ ਨੂੰ ਹੀ ਚੱਲਣਾ ਆਪਾਂ ਵਿਆਹੁਣ ਨੂੰ।
ਇੰਨਾ ਛੇਤੀ ਬਾਪੂ ਕਿਵੇਂ ਹੋ ਜੂ ਸਾਰਾ ਕੁਛ?
ਨਾ ਜਦੋਂ ਤੂੰ ਆ, ਉਹ ਕਰਦਾ ਸੀ ਉਦੋਂ ਨਹੀਂ ਸੀ ਤੈਨੂੰ ਪਤਾ ਵੀ ਇਹਨਾਂ ਛੇਤੀ ਕਿਵੇਂ ਹੋਊ।
ਚੱਲ ਠੀਕ ਆ, ਚੰਗਾ ਲੈ ਪੈਸੇ ਦੇ ਫਿਰ ਮੈਨੂੰ।
ਪੈਸੇ ਅੰਦਰੋਂ ਲੈ ਜਾ ਜਾ ਉੱਥੋਂ ਟਰੰਕ ਚੋਂ। ਕੱਲ ਦੀ ਭੂਤ ਨਹੀਂ ਸਿਵਿਆਂ ਜੱਦ ਵੀ ਜਦੋਂ ਤੂੰ ਜਾਂਦਾ ਸੀ ਉਦੋਂ ਤਾਂ ਤੈਨੂੰ ਵਧੀਆ ਲੱਗਦਾ ਸੀ, ਜਿਹਦੇ ਹੁਣ ਤੈਨੂੰ ਮੈਂ ਕਹਿਤੀ ਕਰਾਰੀ ਗੱਲ, ਹੁਣ ਤੈਨੂੰ ਭੈੜੀ ਲੱਗਦੀ ਹੈ। ਵਿਆਹ ਤਾਂ ਤੇਰਾ ਉਸੇ ਨਾਲ ਹੀ ਕਰੂੰ ਮੈਂ, ਉਸੇ ਨਾਲ ਹੀ ਕਰੂੰ ਵਿਆਹ ਤੇਰਾ।
ਹੈਲੋ, ਮੈਂ ਘਰੇ ਸੀ।
ਐ ਕਰ, ਤਿਆਰ ਹੋ ਜਾ, ਪੰਜ ਮਿੰਟਾਂ 'ਚ ਮੈਂ ਆ ਗਿਆ ਤੈਨੂੰ ਲੈਣ, ਆਪਾਂ ਕਿਤੇ ਜਾ ਕੇ
ਕਿੱਥੇ ਜਾਣਾ?
ਜਾਣਾ ਕਿਤੇ ਬਸ, ਕੋਈ ਨਹੀਂ, ਤਿਆਰ ਹੋ ਜਾ, ਮੈਂ ਬਾਹਰ ਜਾ ਕੇ ਬਾਹਰ ਨਿਕਲਦੇ ਠੀਕ ਆ।
ਠੀਕ ਆ।
ਆ ਜਾ ਨੇਹਾ।
ਹਾਂਜੀ, ਆ ਗਈ।
ਓਏ ਆ ਜਾ ਛੇਤੀ ਯਾਰ, ਆ ਬੈਠ ਫਿਰ ਚਲੀਏ।
ਜਾਣਾ ਕਿੱਥੇ?
ਕੋਈ ਨੀ, ਦੱਸਦਾ ਤੈਨੂੰ ਆ ਜਾ।
ਇੱਥੇ ਕਿਉਂ ਰੋਕ ਲਿਆ?
ਯਾਰ ਰੁੱਕ ਕੇ ਕੰਮਾਂ ਗੱਲ ਕਰਨੀ
ਇੱਥੇ ਕੀ ਗੱਲ ਕਰਨੀ?
ਤੂੰ ਯਾਰ ਮੇਰੀ ਗੱਲ ਸੁਣ, ਤੈਥੋਂ ਰੁਕਿਆ ਨਾ ਯਾਰ, ਤੂੰ ਬਾਪੂ ਨੂੰ ਹਾਂ ਕਹਤਾ ਯਾਰ ਆਪਣੇ ਯਾਰ।
ਲੈ ਨਾਲੇ ਆਏ ਮੂੰਹ ਕਿਉਂ ਫੁਲਾਏਗਾ? ਇਹ ਤਾਂ ਚੰਗੀ ਗੱਲ ਆ ਵੀ ਘਰ ਦੇ ਮੰਨ ਗਏ, ਨਾਲੇ ਭੂਆ ਨੇ ਕਹਿਤਾ ਸੀਗਾ ਵੀ ਕਰਾ ਲੈ।
ਚੰਗੀ ਗੱਲ ਤਾਂ ਹੈਗੀ ਆ, ਪਰ ਖੜ ਜਾਂਦੇ ਯਾਰ ਕੁਛ ਟਾਈਮ, ਹੁਣੀ ਐਡਾ ਕੀ ਸੀਗਾ ਯਾਰ,
ਕੁਛ ਟਾਈਮ ਖੜੇ ਨੂੰ ਕੀ ਹੋਇਆ ਸੀ? ਹੱਦ ਹੋ ਗਈ ਤੁਹਾਡੇ ਵਾਲੀ ਵੀ।
ਹੱਦ ਕਾਹਦੀ ਹੋਰ ਹੁਣ ਯਾਰ, ਮੈਨੂੰ ਤਾਂ ਪੁੱਛ ਲੈਣਾ ਸੀ ਇੱਕ ਵਾਰੀ, ਤੂੰ ਹਾਂ ਕਹਤਾ ਉਹੀ।
ਇਹਦੇ 'ਚ ਪੁੱਛਣ ਵਾਲੀ ਕਿਹੜੀ ਗੱਲ ਸੀ? ਨਾ ਤੁਸੀਂ ਮੇਰੇ ਨਾਲ ਵਿਆਹ ਕਰਾਉਣਾ ਨਹੀਂ ਹੈਗਾ?
ਉਹ ਯਾਰ ਕਰਾਉਣਾਗਾ ਫਿਰ ਹੁਣ ਖੜ ਜਾਂਦੇ ਕੁਛ ਟਾਈਮ ਹੋਰ।
ਕੁਛ ਟਾਈਮ ਖੜ ਜਾਂਦੇ। ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ ਹੈਗੀ।
ਓਏ ਹੋਰ ਹੁਣ ਯਾਰ
ਤੁਸੀਂ ਤਾਂ ਖੁਸ਼ ਹੋਣੇ ਚਾਹੀਦੇ ਸੀਗੇ, ਤੁਸੀਂ ਮੂੰਹ ਫੁਲਾ ਕੇ ਖੜ ਗਏ।
ਓ ਯਾਰ ਕੀ ਯਾਰ ਤੂੰ ਗੱਲਾਂ, ਤੂੰ ਮੇਰੀ ਗੱਲ ਸੁਣ ਯਾਰ, ਤੂੰ ਮੈਨੂੰ ਪੁੱਛਿਆ ਇੱਕ ਵਾਰੀ
ਮੈਨੂੰ ਤਾਂ ਐ ਸਮਝ ਨਹੀਂ ਆਉਂਦੀ, ਆਹ ਗੱਲ ਵੀ ਮੈਂ ਤੁਹਾਨੂੰ ਪੁੱਛਣੀ ਸੀ।
ਕਿਉਂ ਹੋਰ ਹੁਣ ਕੀ ਨਹੀਂ ਯਾਰ, ਵਿਆਹ ਕੋਈ ਖੇਡ ਹੀ ਆ ਬਸ ਸਹੀ ਹੋ ਜਾਂਦਾ।
ਨਾ ਤੁਸੀਂ ਮੈਨੂੰ ਪਿਆਰ ਨਹੀਂ ਕਰਦੇ? ਪਹਿਲਾਂ ਮੈਨੂੰ ਇਹ ਦੱਸੋ।
ਉਹ ਯਾਰ ਉਹ ਗੱਲ ਯਾਰ ਕਰਦਾ ਠੀਕ ਆ, ਪਰ ਵਿਆਹ ਤਾਂ ਨਹੀਂ ਸੀ ਯਾਰ ਹੁਣੀ ਵੀ ਯਾਰ, ਹੁਣੀ ਵਿਆਹ ਕਰਾਉਣਾ ਫਿਰ।
ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆ ਰਹੀ ਹੈਗੀ, ਮੈਨੂੰ ਤਾਂ ਹੈਰਾਨ ਹੋ ਗਈ ਮੈਂ ਤਾਂ ਤੁਹਾਨੂੰ।
ਕੀ ਯਾਰ ਚੱਲ ਆ ਯਾਰ।
ਮੈਂ ਨਹੀਂ ਜਾਣਾ ਹੈਗਾ,
ਓ ਯਾਰ ਮੇਰੀ ਗੱਲ, ਮੈਂ ਬਾਪੂ ਨੂੰ ਕੀ ਜਵਾਬ ਦੂੰ?
ਆਪ ਹੀ ਕਹਿ ਦੂੰਗੀ ਮੈਂ, ਮੇਰੀ ਗੱਲ ਕਰਾ ਦਿਓ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਮੈਂ ਤਾਂ ਆਪ ਹੀ ਭੱਜ ਜੂੰਗੀ।
ਓ ਯਾਰ ਤੂੰ, ਓ ਯਾਰ ਤੂੰ, ਓਏ ਆ ਜਾ ਯਾਰ। ਓ ਯਾਰ ਗੱਲ ਤਾਂ ਸੁਣ ਲੈ ਇੱਕ ਮਿੰਟ, ਮੈਂ ਹੁਣ ਕੀ ਉਹ ਮੇਰੇ ਨਾਲ ਲੜੂਗਾ ਇਹਨਾਂ
ਲੜੀ ਜਾਣ, ਜਾਨੀ ਹਾਂ ਮੈਂ।
ਯਾਰ ਕੀ ਦਿਮਾਗ ਖਰਾਬ ਹੈ ਯਾਰ ਦਾ ਜਨਨੀ। ਯਾਰ ਹੁਣ ਬਾਪੂ ਨਾਲ ਕਲੇਸ਼ ਹੋਊਗਾ ਘਰੇ, ਦੱਸ ਉਹਨੂੰ ਮੈਂ ਕੀ ਜਵਾਬ ਦੂੰ, ਮੂੰਹ ਚੱਕ ਕੇ ਤੁਰ ਪਊ। ਪਹਿਲਾਂ ਮੈਂ ਕੋਈ ਸਮਝ ਨਹੀਂ ਸਕਦਾ ਉਹਦਾ ਦਿਮਾਗ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਭਾਈ, ਕਿਵੇਂ ਹੋ? ਠੀਕ ਹੋ?
ਠੀਕ ਹੈ ਅੰਕਲ ਜੀ, ਵਧੀਆ। ਹਾਂਜੀ ਹਾਂਜੀ, ਵੈਸੇ ਸਮਾਨ ਹੀ ਲੈ ਕੇ ਆ ਰਹੀ ਸੀ।
ਕਿਵੇਂ ਚੱਲੀ ਜਾਂਦੀਆਂ ਵਿਆਹ ਦੀਆਂ ਤਿਆਰੀਆਂ? ਬਾਜ਼ਾਰ ਜਾਏ?
ਹਾਂਜੀ
ਚਲੋ ਵਧੀਆ, ਕਰ ਲਓ ਤਿਆਰੀਆਂ ਫਿਰ। ਹੈਂ
ਹਾਂਜੀ ਠੀਕ।
ਭਾਈ।
ਆਹ ਕਿਹਦੇ ਨਾਲ ਗੱਲ ਜਾਂਦੇ ਸੀ? ਮੈਨੂੰ ਇਹ ਉਹੀ ਕੁੜੀ ਲੱਗਦੀ ਜਿਹੜੀ ਪਹਿਲਾਂ ਸੀ। ਕੋਈ ਨੀ, ਕਰਦੀ ਹਾਂ ਗੱਲ।
ਇੱਥੇ ਧਰ ਲੈਣੀ ਕੋਈ ਸਬਜ਼ੀ ਸੁਬਜੀ। ਅਗਲੇ ਭੂਆ ਘਰੋਂ ਹੀ ਗੋਭੀ ਬਣਾ ਲਈ। ਕਿੱਥੇ ਇੱਥੇ ਗੋਭਾ? ਇਹ ਵੀ ਕੁੜੀ ਬਸ ਘਰੇ ਹੀ ਪਿਆ ਇਹਦੇ। ਕੀ ਹੋ ਗਿਆ ਤੈਨੂੰ ਹੁਣ? ਤੂੰ ਕਿਉਂ ਰੋਣ ਲੱਗ ਗਈ? ਨੇਹਾ, ਤੈਨੂੰ ਕੀ ਹੋ ਗਿਆ?
ਭੂਆ, ਮੈਂ ਵਿਆਹ ਨਹੀਂ ਕਰਾਉਣਾ।
ਮੈਂ ਵਿਆਹ ਨਹੀਂ ਕਰਾਉਣਾ? ਲੈ ਹੈ ਕਮਲੀ, ਵਿਆਹ ਦੇ ਦਿਨ ਕਢਾਈ ਬੈਠੇ ਆ ਕਿ ਮੈਂ ਵਿਆਹ ਨਹੀਂ ਕਰਾਉਣਾ। ਤੂੰ ਗੱਲ ਦੱਸ ਕੀ ਹੋਈ ਆ?
ਭੂਆ, ਮੇਰੀ ਤਾਂ ਜ਼ਿੰਦਗੀ ਖਰਾਬ ਹੋ ਗਈ। ਪਹਿਲਾਂ ਮੈਂ ਜਿਹਦੇ ਨਾਲ ਭੱਜ ਕੇ ਵਿਆਹ ਕਰਾਇਆ, ਉਹ ਮੇਰੇ ਸਿਰ ਤੋਂ ਉੱਠ ਗਿਆ। ਹੁਣ ਮੈਂ ਜਿਹਦੇ ਨਾਲ ਬਦਨਾਮੀ ਕੱਟੀ, ਉਹ ਵੀ ਧੋਖਾ ਦੇ ਗਿਆ ਮੈਨੂੰ ਤਾਂ।
ਉਹ ਧੋਖਾ ਦੇ ਗਿਆ? ਉਹ ਤੈਨੂੰ ਕੀ ਧੋਖਾ ਦੇ ਗਿਆ ਹੁਣ?
ਭੂਆ, ਮੈਂ ਬਾਜ਼ਾਰ ਗਈ ਸੀ, ਉਹ ਕਿਸੇ ਕੁੜੀ ਨਾਲ ਜਾਂਦਾ ਸੀ, ਮੈਂ ਆਪਣੀ ਅੱਖਾਂ ਨਾਲ ਵੇਖਿਆ।
ਓਹੋ, ਦਰ ਫਿਟੇ ਮੂੰਹ। ਲੈ ਕੁੜੀ ਕੁੜੇ ਵਿਆਹ ਤੇਰੇ ਘਰੇ ਕੋਈ ਕੁੜੀ ਆਈ ਹੋਣੀ ਰਿਸ਼ਤੇਦਾਰੀ ਚੋਂ ਕੰਮ ਧੰਦਾ ਕਰਨ।
ਭੂਆ ਰਿਸ਼ਤੇਦਾਰੀ ਵਾਲੀ ਨਹੀਂ ਸੀ, ਜੱਫੀ ਪਾ ਕੇ ਬੈਠੀ ਸੀ ਉਹ। ਰਿਸ਼ਤੇਦਾਰ ਜੱਫੀਆਂ ਪਾ ਕੇ ਬੈੰਦੀਆਂ ਹੁੰਦੀਆਂ ਨੇਗੀਆਂ।
ਲੈ ਕੋਟ, ਕੋਈ ਭੁਲੇਖਾ ਪੈ ਗਿਆ ਹੋਣਾ, ਚੁੱਪ ਕਰ।
ਨਹੀਂ ਭੂਆ, ਤੂੰ ਮੇਰੇ ਨਾਲ ਚੱਲ ਉਹਨਾਂ ਦੇ ਘਰੇ, ਹੁਣੇ ਚੱਲ ਮੇਰੇ ਨਾਲ ਤਾਂ।
ਲੈ ਹੁਣ ਆਪਾਂ ਜਾਂਦੇ ਸੋਹਣੇ ਲੱਗਦੇ, ਅਗਲਾ ਕੋ ਘਰੇ ਤਾਂ ਵਿਆਹ ਧਰਿਆ ਪਿਆ, ਹੁਣੀ ਆ ਗਈ ਮੂੰਹ ਚੱਕ ਕੇ।
ਨਹੀਂ ਭੂਆ, ਮੈਨੂੰ ਨਹੀਂ ਪਤਾ, ਤੂੰ ਨਾਲ ਚੱਲ ਮੇਰੇ, ਨਹੀਂ ਤਾਂ ਮੈਂ ਇੱਥੇ ਕੁਝ ਖਾ ਕੇ ਮਰ ਜਾਊਂਗੀ।
ਮੈਂ ਕਿਹਾ ਗੱਲ ਸੁਣ, ਕਮਲੀਆਂ ਨਹੀਂ ਮਾਰਦੇ ਹੁੰਦੇ, ਕੋਈ ਨਾ ਆਪਾਂ ਗੱਲ ਕਰ ਲਾਂਗੇ ਉਹਨਾਂ ਨਾਲ।
ਭੂਆ, ਤੂੰ ਚੱਲ ਮੇਰੇ ਨਾਲ, ਮੇਰੀ ਗੱਲ ਕਿਉਂ ਨਹੀਂ ਸੁਣਦੀ? ਚੱਲ ਚੱਲ ਭੂਆ, ਮੇਰੇ ਨਾਲ ਚੱਲ ਤੂੰ ਬਸ।
ਓਏ ਖੜ ਜਾ, ਇਹਨਾਂ ਤੋਂ ਕਿਹੜੀ ਸਹਿ, ਗੱਲ ਤਾਂ ਦੱਸ ਦੇ ਪੂਰੀ।
ਨਹੀਂ ਨਹੀਂ ਭੂਆ, ਮੇਰੀ ਜ਼ਿੰਦਗੀ ਦਾ ਸਵਾਲ ਹੈਗਾ, ਤੂੰ ਬਸ ਮੇਰੇ ਨਾਲ ਚੱਲ।
ਲੈ ਜ਼ਿੰਦਗੀ ਦਾ ਸਵਾਲ, ਹੁਣ ਜਲੂਸ ਨਾ ਕੱਢਦੀ ਬਾਹਲਾ ਉੱਥੇ ਜਾ ਕੇ।
ਭੂਆ, ਤੈਨੂੰ ਜਲੂਸ ਦੀ ਲੱਗੀ ਹੈਗੀ, ਮੇਰੀ ਜ਼ਿੰਦਗੀ ਖਰਾਬ ਹੋ ਗਈ ਫੇਰ।
ਨੰਬਰਦਾਰਾ, ਇੱਕ ਗੱਲ ਤਾਂ ਬਹੁਤ ਵਧੀਆ ਹੋਈ।
ਕਿਹੜੀ ਬਈ?
ਆਹ ਰੋਟੀ ਪੱਕਦੀ ਹੋਊਗੀ।
ਹਾਂ, ਇਹ ਤਾਂ ਬਹੁਤ ਵਧੀਆ ਕੰਮ ਹੋ ਗਿਆ ਬਈ।
ਅੱਗੇ ਮਾਸਟਰ ਆਪਦੇ ਹੱਥ ਫੂਕੀ ਜਾਂਦਾ ਸੀਗਾ।
ਹਾਂ, ਸਾਰੀ ਉਮਰ ਲੰਘ ਗਈ ਦੀ ਵਿਚਾਰੇ।
ਬਹੁਤ ਔਖਾ, ਪਹਿਲਾਂ ਨੌਕਰੀ ਕਰੀ, ਦੇਖ ਲਾ ਵਧੀਆ ਕਮਾਈ ਕਰੀ ਹਨਾ, ਹੁਣ ਰੋਟੀ ਦੇਖ ਮਿਲੀ ਨਹੀਂ, ਬਹੁਤ ਔਖਾ ਹੋ ਜਾਂਦਾ ਹੈਗਾ।
ਹਾਂ,
ਚੱਲ ਹੁਣ ਰੋਟੀ ਮਿਲ ਪੱਕਦੀ ਹੋਊਗੀ, ਵਧੀਆ ਹੋ ਗਿਆ।
ਚਲੋ ਬਹੁਤ ਬਹੁਤ ਵਧੀਆ ਹੋ ਗਿਆ। ਉਹ ਇੱਕ ਸੱਚ ਬਈ, ਹੋਰ ਆਪਣੇ ਉਦੋਂ ਬਰਾਤ ਨਹੀਂ ਜਾਈ ਯਾਰ, ਆਹ ਹੋ ਗਏ ਪੰਦਰਾਂ ਸੋਲਾਂ ਦਿਨ, ਉਹ ਝੱਗ ਜੀ ਪਾਤੀ ਸੀ ਕੁੜੀਆਂ ਨੇ ਨਾ
ਹਾਂ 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 ਝੱਗ ਦੀ ਸਾਰਿਆਂ ਦੀ ਪੈ ਗਈ, ਪਹਿਲਾਂ ਚੱਲਿਆ ਸੀ, ਝੱਗ ਦੀ ਉੱਤੇ ਪੈ ਗਈ ਸਾਰਿਆਂ ਦੀ,
ਉਹ ਉਹ ਆਪ ਦੇ ਪ੍ਰਾਹੁਣੇ ਦੀ ਪਾਈ ਗਏ ਨੇ ਜਿਹੜਾ ਲੈ ਕੇ ਆਇਆ ਸੀ ਉਹ ਅੱਖਾਂ ਦੇ ਪਾਤੀ।
ਅੱਖਾਂ ਦੀ ਬਾਤੀ ਉਹਦਾ ਬੜਾ ਇਹੋ ਜਿਹਾ ਕੰਮ ਨਾ ਕਰਿਓ।
ਹਾਂ, ਆਪਾਂ ਨੀ ਇਹ ਜਿਹਾ ਕੰਮ ਕਰਨਾ।
ਨਾ ਨਾ, ਆਪਾਂ ਨਹੀਂ ਕਰਦੇ।
ਨਾ ਨਾ।
ਹੋਰ
ਅੱਜ ਕੱਲ ਟਾਈਮ ਹੀ ਇਹ ਜਿਹਾ ਨੰਬਰਦਾਰਾ।
ਟਾਈਮ ਹੀ ਬੜੇ ਮਾੜੇ ਆ ਗਏ, ਪਹਿਲਾਂ ਵਾਲਾ ਕੰਮ ਹੀ ਨਹੀਂ, ਪਹਿਲਾਂ ਵਾਲਾ
ਆ ਘਰ ਆ ਕੇ ਨਾ ਆਪਾਂ ਸਾਰੀ ਗੱਲ ਕਰ ਲੈਂਦੇ।
ਪਹਿਲਾਂ ਪਹਿਲਾਂ ਵਾਲਾ ਕੰਮ ਹੁਣ ਤਾਂ ਗੱਲ ਨਹੀਂ।
ਜ਼ਮਾਨਾ ਵਧੀਆ ਸੀਗਾ, ਪਰ ਤੁਹਾਨੂੰ ਪਤਾ ਹੀ ਹੈ।
ਚੁੱਪ ਕਰ ਜਾ ਹੁਣ, ਰੋਣ ਲੱਗ ਗਈ ਨਾ ਹੁੰਦਾ।
ਉਹ ਕੁੜੀਆਂ ਰੋਈ ਕਿਉਂ ਜਾਂਦੀ ਆ ਤੂੰ?
ਚੁੱਪ ਕਰ ਜਾ, ਮੈਂ ਕਿਹਾ ਚੁੱਪ ਕਰਕੇ ਗੱਲ ਦੱਸਦੇ ਆ ਆਪਾਂ, ਰੋਂਦੇ ਨਹੀਂ ਹੁੰਦੇ।
ਉਹ ਨੇਹਾ, ਉਹ ਬੋਲ ਭਾਈ, ਰੋਂਦੀ ਕਿਉਂ ਆ?
ਮਤਲਬ
ਅੰਕਲ, ਮੇਰੇ ਨਾਲ ਤਾਂ ਬਹੁਤ ਵੱਡਾ ਧੋਖਾ ਹੋ ਗਿਆ।
ਧੋਖਾ ਹੋ ਗਿਆ?
ਕੀ ਗੱਲ ਹੋ ਗਈ ਭਾਈ?
ਧੋਖਾ ਕਾਹਦੇ ਨਾਲ ਹੋ ਗਿਆ?
ਹਾਂ, ਕੋਈ ਗੱਲ ਕਰੀ
ਘਰੇ ਘਰੇ ਤਾਂ ਮੇਰੀ ਹੋਈ ਗੱਲ ਨਹੀਂ ਹੋਈ।
ਬਸ ਘਰੇ ਕਰਨੀ ਵੀ ਨਹੀਂ ਗੱਲ ਤੂੰ, ਬਸ ਤੈਨੂੰ ਤਾਂ ਸਿੱਧੀ ਗੱਲ ਜਿਹੜੀ ਹੋਣੀ ਹੋ ਗਈ, ਘਰੇ ਕੀ ਗੱਲ ਕਰਨੀ ਹੋਰ ਹੁਣ ਲੈ ਕੀ
ਕਿਉਂ? ਲੈ ਫਿਰ ਘਰਦਿਆਂ ਨੂੰ ਬਾਅਦ ਚ ਹੀ ਦੱਸਣਾ।
ਬਾਅਦ ਚ ਹੀ ਪਤਾ
ਤੇ ਕੱਪੜੇ ਤਾਂ ਮੈਂ ਸਿਲਾਈ ਕਰਨੇ ਦੇ ਆਂਦੇ, ਕੋਈ ਗੱਲ ਨਹੀਂ। ਸਿੱਧਾ ਘਰੇ ਚੱਲੀਏ ਹੁਣ।
ਉਹ ਗੱਲ ਵੀ ਦੱਸੇਗੀ ਭਾਈ, ਹੋਇਆ ਕੀ ਆ?
ਹੋਣਾ ਕੀ ਸੀ ਬਾਈ, ਕੀ ਦੱਸਾਂ, ਕਦੋਂ ਦੀ ਆਈ ਹੈਗੀ ਬਾਜ਼ਾਰੋਂ, ਕੱਪੜਾ ਲੀੜਾ ਲੈਣ ਗਈ ਸੀ, ਕਹਿੰਦੀ ਰਾਹ 'ਚ ਕੋਈ ਸਿਕੰਦਰ ਨਾਲ ਕੁੜੀ ਤੁਰੀ ਫਿਰਦੀ ਸੀ।
ਹੂੰ ਕੁੜੀ ਦੇਖ ਲਈ?
ਬਸ ਆ ਉਹ ਕਮਲੀਆਂ ਮਾਰੀ ਜਾਂਦੀ ਆ। ਹੁਣ ਨਾ ਪੂਰੀ ਗੱਲ ਤਾਂ ਮੈਨੂੰ ਨਹੀਂ ਪਤਾ, ਰੋਣੋਂ ਹਟਦੀ ਨਹੀਂ।
ਤੂੰ ਚੁੱਪ ਕਰ ਪੁੱਤ, ਕੋਈ ਨਹੀਂ, ਉਹ ਗੱਲ ਦੱਸ ਪਹਿਲਾਂ ਕੀ ਹੈ?
ਅੰਕਲ, ਮੈਂ ਬਾਜ਼ਾਰ ਗਈ ਸੀ ਕੱਪੜੇ ਲੈਣ, ਉੱਥੇ ਮੈਂ ਸਿਕੰਦਰ ਨੂੰ ਕਿਸੇ ਕੁੜੀ ਨਾਲ ਵੇਖਿਆ। ਇਹ ਕਹਿ- ਇਹ ਕਹਿ ਰਹੇ ਨੇ ਕਿ ਵੀ ਉਹ ਰਿਸ਼ਤੇਦਾਰ ਸੀ, ਪਰ ਉਹ ਰਿਸ਼ਤੇਦਾਰ ਨਹੀਂ ਸੀ, ਉਹ ਜੱਫੀ ਪਾ ਕੇ ਬੈਠੀ ਸੀ, ਮੈਂ ਆਪਣੀਆਂ ਅੱਖਾਂ ਨਾਲ ਵੇਖਿਆ।
ਜੱਫੀ ਪਾ ਕੇ ਬੈਠੀ ਸੀ? ਇਹੋ ਜੀ ਕੌਣ ਕੁੜੀ ਆ ਹੁਣ?
ਕੀ ਪਤਾ ਬਾਈ, ਹੁਣ ਇਹ ਜਾਣਦੀ ਹੈ ਜਾਂ ਸਿਕੰਦਰ ਜਾਣਦਾ, ਕੀ ਪਤਾ ਹੁਣ ਕੀ ਗੱਲ ਆ।
ਤੂੰ ਰੋ ਨਾ ਧੀਏ, ਮੇਰੀ ਗੱਲ ਸੁਣ, ਜੇ ਤੈਨੂੰ ਇਹੋ ਜਿਹਾ ਕੁਝ ਲੱਗਦਾ ਵੀ ਹੈ ਨਾ, ਅੱਜ ਤੋਂ ਉਹ ਮੇਰਾ ਮੁੰਡਾ ਨਹੀਂ ਹੈਗਾ, ਸਮਝ ਗਈ ਨਾ?
ਤੁਸੀਂ ਸਿਕੰਦਰ ਨੂੰ ਬੁਲਾਓ, ਮੈਂ ਉਹਨਾਂ ਨਾਲ ਬਹਿ ਕੇ ਗੱਲ ਕਰਨੀ ਆ।
ਕੋਈ ਨਹੀਂ, ਤੁਸੀਂ ਬੈਠੋ, ਮੈਂ ਕਰਦਾ ਫੋਨ ਉਹਨੂੰ।
ਆਈ ਬਾਈ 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 ਬਾਈ, ਫੋਨ ਕਰੋ ਜੀ ਹੁਣ। ਬਾਅਦ ਚੁੱਪ ਕਰ ਬਈ।
ਹੁਣ ਫੋਨ ਲਾਉਂਦੇ ਤਾਂ ਹੈਗੇ ਆ।
ਫੋਨ ਹੀ ਨਹੀਂ ਚੱਕਦਾ ਯਾਰ ਨੰਬਰਦਾਰ।
ਚੁੱਪ ਕਰਨੀ ਹਾਂ, ਗੱਲ ਕਰੀ ਤਾਂ ਜਾਂਦੇ ਆ।
ਕੋਈ ਨਾ ਪੁੱਤ, ਤੂੰ ਰੋ ਨਾ, ਆਊਗਾ ਤਾਂ ਉਹ ਘਰੀ।
ਘਰੀ ਆਊਗਾ ਭਾਈ, ਘਰੀ ਆਊ, ਚੁੱਪ ਕਰ।
ਚੁੱਪ ਕਰ। ਹਾਂ।
ਆਏ ਤਾਂ ਕਰਦੇ ਆ ਗੱਲ ਉਹਦੇ ਨਾਲ।
ਆ ਫੋਨ ਕਿਹਦਾ ਆਈ ਜਾਂਦਾ? ਇਹਨੂੰ ਰਿੰਗ ਤੇ ਲਾ ਲਿਆ ਕਰੋ, ਗੂੰ ਗੂੰ ਕਰੀ ਜਾਂਦਾ।
ਇੱਕ ਮਿੰਟ ਜੀ। ਬਾਪੂ ਬਾਪੂ ਹੈਲੋ।
ਕਿਉਂ? ਵੀ ਹੁਣ ਦੱਸ, ਬਾਪੂ ਨੇ ਦੱਸਣਾ ਨਹੀਂ ਹੈਗਾ, ਘਰੇ ਤਾਂ ਜਾਣਾ।
ਹਾਂਜੀ, ਠੀਕ ਆ, ਆ ਗਿਆ ਜੀ, ਬਸ ਆ ਸੇ ਦੋ ਮਿੰਟਾਂ 'ਚ ਹੀ ਆ ਗਿਆ। ਠੀਕ।
ਕੀ ਕਹਿੰਦਾ ਬਾਪੂ ਹੁਣ?
ਘਰੇ ਬੁਲਾਇਆ ਬਾਪੂ ਨੇ।
ਹੁਣ ਜਾਣਾ ਤਾਂ ਹੈਗਾ ਸੀ, ਜਾ ਕੇ ਬਾਪੂ ਨੂੰ ਸਰਪ੍ਰਾਈਜ਼ ਦੇ ਦੇਣਾ ਸੀ।
ਕੋਈ ਨਹੀਂ, ਫਿਰ ਕੰਮ ਹੋਊ ਕੋਈ।
ਕੰਮ ਹੋਊ ਕੋਈ, ਮੌਕੇ ਤੇ ਇਹ ਨਹੀਂ ਸਟਾਰਟ ਹੁੰਦਾ।
ਆ ਗਏ ਘਰੇ ਆ। ਆ ਘਰ ਆ ਘਰ ਆਪਣਾ।
ਕਿਹੜਾ ਘਰ ਆ ਵਾ? ਅੱਛਾ, ਬਾਪੂ ਕੁਛ ਕਹੂਗਾ।
ਇਹ ਆਏ ਕਿਵੇਂ ਕਹੂੰ, ਮੈਂ ਨਾਲ ਆਈ ਕਹੀ ਬਾਪੂ ਨੂੰ।
ਆਹ ਕੌਣ ਬਈ?
ਰੋ ਨਾ ਪੁੱਤ, ਕਿਉਂ ਰੋਈ ਰੋਈ ਕਿ ਜਾਨੀ ਆ? ਆ ਜਾ ਆ ਜਾ, ਤੈਨੂੰ ਉਡੀਕਦੇ ਸੀ।
ਆਹੀ ਕੁੜੀ ਆ ਉਹ।
ਆਹੀ ਕੁੜੀ ਹੈ?
ਕੀ ਹੋ ਗਿਆ?
ਤੈਨੂੰ ਮੈਂ ਦੱਸਦਾ ਕੀ ਹੋ ਗਿਆ। ਇਹ ਕੌਣ ਆ?
ਕੀ ਹੋ
ਕੌਣ ਆ ਇਹ?
ਇਹ ਇਹ ਕੌਣ ਆ?
ਓਏ ਓਏ ਇਹ ਤਾਂ ਕੁੜੀ ਮੇਰੀ ਦੋਸਤ ਹੈ, ਜਿਹਦੇ ਨਾਲ ਪੜ੍ਹਦੀ ਹੁੰਦੀ ਸੀ ਪਹਿਲਾਂ।
ਹਾਂ, ਫੇਰ ਹੁਣ?
ਫੇਰ ਉੜ ਕੇ ਤਾਂ ਊਂ ਘਰੇ ਲਿਆਇਆ ਇਹਨੂੰ, ਮੈਂ ਆਪਣਾ ਘਰ ਦੇਖਣ ਆਈ ਸੀ।
ਲੈ ਬਾਈ, ਨੇਹਾ ਤਾਂ ਸੱਚ ਹੀ ਕਹਿੰਦੀ ਸੀ ਫਿਰ।
ਕਿਹੜੀ ਦੋਸਤ? ਕਿਹੜਾ ਘਰ ਦੇਖਣ ਆਈ ਸੀ?
ਉਹ ਤੂੰ ਚੁੱਪ ਕਰ ਜਾ, ਮੈਨੂੰ ਗੱਲ ਕਰ ਲੈਣ ਦੇ ਪਹਿਲਾਂ ਯਾਰ।
ਕਿਉਂ ਚੁੱਪ ਕਰ ਜਾ?
ਬਾਬਾ ਚੁੱਪ ਕਰ ਜਾ ਇੱਕ ਮਿੰਟ। ਉਹ ਕੁਛ ਨਹੀਂ ਬਾਪੂ ਯਾਰ, ਇਹ ਤਾਂ ਉਹੀ ਘਰ ਦੇਖਣਾ ਕਹਿੰਦੀ, ਮੈਨੂੰ ਘਰ ਦਿਖਾ ਲੈ ਉਹਦਾ।
ਝੂਠ ਬੋਲਦਾ ਤੂੰ, ਇਹ ਕੋਈ ਘਰ ਘੁਰ ਨਹੀਂ ਦੇਖਣ ਆਈ ਹੈਗੀ। ਮੋਟਰਸਾਈਕਲਾਂ ਤੇ ਬਹਿ ਕੇ ਕੀ ਦਿਖਾਉਂਦਾ ਫਿਰਦਾ ਸੀ ਤੂੰ ਉਹਨੂੰ? ਨਾਲੇ ਮੈਂ ਤੇਰੇ ਲਈ ਕੀ ਨਹੀਂ ਕੀਤਾ? ਹਰ ਮੁਸੀਬਤ 'ਚ ਮੈਂ ਤੇਰੇ ਨਾਲ ਖੜੀ ਆ, ਤੇ ਤੈਨੂੰ ਇਹ ਵੀ ਪਤਾ ਨਾ ਵੀ ਆਪਣਾ ਵਿਆਹ ਹੋਣਾ ਸੀ।
ਹੈਲੋ, ਮੇਰੀ ਗੱਲ ਸੁਣੋ, ਕੀ ਕਹਿ ਰਹੇ ਹੋ ਤੁਸੀਂ ਇਹਨੂੰ? ਕੌਣ ਹੈ ਨਾਲੇ ਤੂੰ?
ਤੈਨੂੰ ਨਹੀਂ ਪਤਾ ਮੈਂ ਕੌਣ ਆ? ਨਾ ਇਹਨੇ ਤੈਨੂੰ ਦੱਸਿਆ ਨਹੀਂਗਾ?
ਕਿਉਂ, ਮੈਨੂੰ ਕਿਉਂ ਦੱਸੂਗਾ ਇਹ ਤੇਰੇ ਬਾਰੇ?
ਦੱਸ ਇਹਨੂੰ ਮੈਂ ਕੌਣ ਆ।
ਆ ਯਾਰ ਇਹਦਾ ਦਿਮਾਗ ਕੱਲੇ ਤਾਂ ਉਹੀ ਮਾਰੀ ਜਾਂਦੇ ਆ, ਤੂੰ ਇਹਦੀਆਂ ਗੱਲਾਂ ਤੋਂ ਕੀ ਲੈਣਾਗਾ?
ਦਿਮਾਗ ਮੇਰਾ ਨਹੀਂ, ਦਿਮਾਗ ਤਾਂ ਤੇਰਾ ਹਿੱਲਿਆਗਾ।
ਚੁੱਪ ਓਏ!
ਓ ਮੇਰੀ ਗੱਲ
ਸਹੀ ਸਹੀ ਗੱਲ ਦੱਸ ਮੈਨੂੰ, ਗੱਲ ਕੀ ਆ?
ਆ ਯਾਰ ਸਹੀ ਗੱਲ ਬਾਪੂ, ਮੈਂ ਇਹਦੇ ਨਾਲ ਕੋਈ ਵਿਆਹ ਵੂ ਨਹੀਂ ਕਰਾਉਣਾ ਹੈਗਾ, ਠੀਕ ਹੈ ਨਾ?
ਵਿਆਹ ਨਹੀਂ ਕਰਾਉਣਾ, ਹੋਰ ਕਿਹਦੇ ਨਾਲ ਕਰੇਗਾ?
ਹਾਂ, ਵਿਆਹ ਤਾਂ ਅਸੀਂ ਕਰਾਉਣਾਗਾ।
ਤੈਂ ਕਰਾਉਣਾ ਵਿਆਹ?
ਵਿਆਹ ਤਾਂ ਮੈਂ ਇਹਦੇ ਨਾਲ ਕਰਾਉਣਾ।
ਤੂੰ ਹੈ ਕੌਣ ਆ?
ਇਹਨੂੰ ਪੁੱਛੋ, ਦੱਸ ਵੇ ਕੌਣ ਹੈ?
ਓ ਬਾਪੂ ਯਾਰ ਤੂੰ ਕਿਉਂ ਰੱਪੜ ਪਾਇਆ? ਮੈਂ ਇਹਦੇ ਨਾਲ ਵਿਆਹ ਨਹੀਂ ਕਰਾਉਣਾ ਯਾਰ।
ਫਿਰ ਜਦੋਂ ਉਹ ਕਹਿ ਰਿਹਾ ਉਹਨੇ ਨਹੀਂ ਇਹਦੇ ਨਾਲ ਵਿਆਹ ਕਰਾਉਣਾ ਤਾਂ ਨਹੀਂ ਕਰਾਉਣਾ, ਜ਼ਬਰਦਸਤੀ ਹੈ ਕੋਈ?
ਜ਼ਬਰਦਸਤੀ ਨਹੀਂ, ਇਹਦਾ ਵਿਆਹ ਦਾ ਸਮਾਨ ਅਸੀਂ ਸਾਰਾ ਤਿਆਰ ਕਰੀ ਬੈਠੇ ਆ।
ਫਿਰ ਤਿਆਰ ਹੀ ਕੀਤਾ ਸਮਾਨ, ਲੋਕਾਂ ਦੀ ਤਾਂ ਬਰਾਤਾਂ ਮੁੜ ਜਾਂਦੀਆਂ।
ਓ ਯਾਰ ਇੱਕ ਮਿੰਟ ਚੁੱਪ ਕਰ, ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ, ਨਹੀਂ ਕਰਾਉਣਾ, ਨਹੀਂ ਕਰਾਉਣਾ, ਠੀਕ ਹੈ?
ਸੁਣ ਲਿਆ?
ਫਿਰ ਤੇ ਪਿਆਰ ਦੇ ਦਿਖਾਵੇ ਕਿਉਂ ਕਰਦਾ ਸੀ ਤੂੰ ਮੇਰੇ ਨਾਲ?
ਆਹ ਦੇਖ ਲੈ।
ਕਿਹੜਾ ਕਿਹੜਾ ਪਿਆਰ?
ਦੱਸ, ਵਾਅਦੇ ਕਿਉਂ ਕੀਤੇ ਮੇਰੇ ਨਾਲ ਤੂੰ?
ਕਿਹੜਾ ਪਿਆਰ? ਮੈਂ ਤੈਨੂੰ ਪਿਆਰ ਹੈ? ਓਏ ਇਹਦੀਆਂ ਗੱਲਾਂ ਤੇ ਯਕੀਨ ਨਾ ਕਰਨਾ।
ਵਾਅਦੇ ਕੀਤੇ? ਇੱਕ ਮਿੰਟ ਯਾਰ, ਚੁੱਪ ਕਰ ਜਾ। ਕਿਹੜੇ ਵਾਅਦੇ ਕੀਤੇ ਆ ਨੇ ਤੇਰੇ ਨਾਲ?
ਤੈਨੂੰ ਨਹੀਂ ਪਤਾ, ਇਹ ਮੇਰੇ ਨਾਲ ਨਾ ਬਹੁਤ ਟਾਈਮ ਤੋਂ ਮੇਰੇ ਨਾਲ ਰਹਿੰਦਾਗਾ।
ਓ ਯਾਰ ਇਹਦੀਆਂ ਗੱਲਾਂ ਤੇ ਯਕੀਨ ਨਾ ਕਰ ਤੂੰ ਯਾਰ।
ਮੇਰੇ ਨਾਲ ਤਾਂ ਭੂਆ ਫੇਰ ਧੋਖਾ ਹੋ ਗਿਆ।
ਲਾ ਬਾਈ, ਹੁਣ ਤੂੰ ਹੀ ਸਿਰੇ ਗੱਲ ਲਾ ਦੇ, ਸਾਡੇ ਤਾਂ ਜਲੂਸ ਕਢਵਾ ਕੇ
ਓ ਯਾਰ
ਤੂੰ ਇੰਨਾ ਕਿਉਂ ਝੂਠਾ?
ਰੱਖਤਾ।
ਓ ਯਾਰ ਤੂੰ ਚੁੱਪ।
ਤੂੰ ਕੁੜੀਆਂ ਦੀ ਜ਼ਿੰਦਗੀ ਖਰਾਬ ਕਰਦਾ ਫਿਰ ਤੈਨੂੰ ਸ਼ਰਮ ਨਹੀਂ ਆਉਂਦੀ?
ਓ ਯਾਰ ਇੱਕ ਮਿੰਟ ਮੇਰੀ ਗੱਲ ਤਾਂ ਸੁਣ।
ਕੀ ਸੁਣਨਾ ਰਹਿ ਗਿਆ ਹੁਣ ਪਿੱਛੇ?
ਓ ਯਾਰ ਇਹਦੀਆਂ ਗੱਲਾਂ ਤੇ ਯਕੀਨ ਕਰ ਤੂੰ ਯਾਰ, ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ, ਨਹੀਂ ਕਰਾਉਣਾ, ਨਹੀਂ ਕਰਾਉਣਾ।
ਕਿੰਨੀਆਂ ਗੱਲਾਂ ਨਹੀਂ ਸੁਣ ਹੈਂ?
ਨਾ ਮਾਸਟਰ ਜੀ, ਤੁਸੀਂ ਤਾਂ ਸਿਆਣੇ ਹੋ,
ਸੁਣਦਾ ਹੀ ਨਹੀਂ ਤੂੰ ਗੱਲ।
ਠੀਕ ਹੈ, ਤੇਰੇ ਨਾਲ ਮੇਰਾ ਕੋਈ ਰਿਸ਼ਤਾ ਨਹੀਂ ਯਾਰ,
ਤੁਸੀਂ ਤਾਂ ਸਿਆਣੇ ਹੋ।
ਸਿਆਣੇ ਕਹਿੰਦੇ ਯਾਰ ਜਲੂਸ
ਨਾ
ਮੈਂ ਤੈਨੂੰ ਕੋਈ ਪਿਆਰ
ਕਢਾ ਕੇ ਰੱਖਤਾ ਯਾਰ
ਨਾ ਮਾਸਟਰ ਜੀ,
ਪੂਰ ਨਹੀਂ ਕਰਦਾ।
ਇਹਨੇ।
ਠੰਡੇ ਰਹੋ ਤੁਸੀਂ, ਕੋਈ ਨਾ ਕਰਦੇ ਆ ਗੱਲ।
ਤੂੰ ਚੱਲ ਯਾਰ, ਇੱਥੋਂ ਦਫਾ ਹੋ ਯਾਰ।
ਨਹੀਂ, ਤੂੰ ਇੰਨਾ ਝੂਠਾ ਬੰਦਾ, ਮੇਰੀ ਗੱਲ ਸੁਣ, ਤੈਨੂੰ ਸਾਡੇ ਮੇਰੀ ਬਾਤ ਨਹੀਂ ਬਲਾ।
ਓ ਯਾਰ ਮੈਂ ਮੇਰੀ ਗੱਲ ਤਾਂ ਸੁਣ ਯਾਰ। ਓ ਯਾਰ ਇਹ ਤਾਂ ਉਹੀ ਗੱਲ ਪਈ ਜਾਂਦੀ ਹੈ, ਮੈਂ ਇਹਦੇ ਨਾਲ ਵਿਆਹ ਕਰਾਉਂਗਾ।
ਉਹੀ ਕਿਉਂ ਗੱਲ ਪੈ ਜੂਗੀ? ਕੋਈ ਕੁੜੀ ਆ ਕੇ ਆਪਣੀ ਇੱਜ਼ਤ ਨਹੀਂ ਪਿਆਰੀ ਹੁੰਦੀ ਕਿਸੇ ਨੂੰ?
ਓ ਯਾਰ ਲੈ, ਹੁਣ ਤੈਨੂੰ ਇਹਦਾ ਯਕੀਨ ਆ?
ਮੈਨੂੰ ਮੈਨੂੰ ਇਹਦੇ ਤੇ ਨਹੀਂ, ਮੈਨੂੰ ਇੱਕ ਕੁੜੀ ਤੇ ਯਕੀਨ ਆ, ਉਹ ਸੱਚ ਬੋਲ ਰਹੀ ਆ ਕਿਉਂਕਿ ਉਹ ਰੋ ਰਹੀ ਆ।
ਤੈਨੂੰ ਪਤਾ
ਤੂੰ ਨਿਕਲ ਜਾ ਬਸ, ਤੈਨੂੰ ਦੱਸਤੀ ਗੱਲ।
ਨਾ ਨਾ ਮਾਸਟਰ ਜੀ,
ਯਾਰ ਉਹਦੀਆਂ ਗੱਲਾਂ ਤੇ ਤੈਨੂੰ ਮਿਲੀ ਤਾਂ ਹੋਣਾ, ਤੈਨੂੰ ਹੁਣ ਇਹ ਮਿਲ ਕੇ ਯਕੀਨ ਹੋਊਗਾ ਇੰਨਾ ਯਕੀਨ ਇਹਦੀਆਂ ਗੱਲਾਂ ਤੇ ਆ।
ਯਾਰ ਮੇਰੀ ਗੱਲ ਸੁਣ ਲੈ, ਕੁੜੀ ਉਦੋਂ ਹੀ ਰੋਂਦੀ ਹੁੰਦੀ ਆ ਜਦੋਂ ਕਿਸੇ ਲਈ ਉਹਨੇ ਇੱਜ਼ਤ ਆਪਣੀ ਖਰਾਬ ਕੀਤੀ ਹੋਵੇ ਜਾਂ ਉਹਦੇ ਲਈ ਉਹਨੇ ਸਾਰਾ ਕੁਝ ਕੀਤਾ ਹੋਵੇ। ਉਹਦੀ ਅੱਖਾਂ 'ਚ ਹੰਝੂ ਉਦੋਂ ਹੀ ਆਉਂਦੇ ਹੁੰਦੇ ਨੇ।
ਆ ਯਾਰ ਤੂੰ ਇੱਕ ਮਿੰਟ ਤੂੰ ਖੜ ਯਾਰ, ਚੁੱਪ ਕਰਕੇ ਪਹਿਲਾਂ ਮੇਰੀ ਗੱਲ।
ਬਸ ਮੈਨੂੰ ਨਾ ਬੁਲਾ ਤੂੰ, ਮੈਨੂੰ ਹੱਥ ਨਾ ਲਾ।
ਸਿਕੰਦਰ, ਤੈਨੂੰ ਪਤਾ ਮੈਂ ਤੇਰਾ ਕਿੰਨਾ ਕੀਤਾ? ਮੈਂ ਲੋਕਾਂ ਦੇ ਘਰ ਖਰਾਬ ਕਰਤੇ ਸਿਰਫ ਤੇਰੇ ਕਰਕੇ। ਲੋਕਾਂ ਤੋਂ ਮੈਂ ਪੈਸੇ ਖਾਦੇ ਸਿਰਫ ਤੇਰੇ ਕਰਕੇ। ਤੈਨੂੰ ਦਿੱਤੇ ਮੈਂ ਸਾਰੇ ਪੈਸੇ ਉਹ।
ਆ ਯਾਰ ਮੈਂ ਕਦੋਂ ਚੱਕ ਕੇ ਨਾ
ਅੱਛਾ ਅੱਛਾ, ਤੂੰ ਇਹ ਕਰਤੂਤਾਂ
ਉਹ ਨਾ
ਮੰਗਦਾ ਸੀ ਪੈਸੇ,
ਕਰੀਆਂ ਨੇ, ਪੈਸੇ ਯਾਰ ਖਾਂਦਾ
ਮਾਸਟਰ ਜੀ, ਤੁਸੀਂ
ਠੀਕ ਆ?
ਰਿਹਾ ਹੈ।
ਤੈਨੂੰ ਵੀ ਤਾਂ ਲੋੜ ਸੀ ਫਿਰ।
ਸਿਆਣੇ ਬਣੋ ਯਾਰ, ਤੁਸੀਂ ਸਿਆਣੇ ਬਣੇ ਹੋ,
ਸਮਝ ਨਾ ਗੱਲ।
ਨਾ ਖੜ
ਇਹਨੂੰ ਕਾਹਦੀ ਲੋੜ ਸੀ?
ਕੋਈ ਬਹਿ ਕੇ ਗੱਲ ਕਰ ਲਓ ਤੁਸੀਂ।
ਜਾ, ਮੈਨੂੰ ਗੱਲ।
ਚੱਲ।
ਤੇ ਮੈਂ ਇੱਕ ਵਿਧਵਾ ਹੋ ਕੇ,
ਨਹੀਂ ਹੈ ਵਿਧਵਾ?
ਹਾਂ, ਮੈਂ ਵਿਧਵਾ ਹੋ ਕੇ ਵੀ ਇਹਨੂੰ ਪਿਆਰ ਕੀਤਾ।
ਓ ਯਾਰ ਤੂੰ ਇਹਦੀਆਂ ਗੱਲਾਂ ਤੇ ਨਾ ਧਿਆਨ ਦੇ ਯਾਰ।
ਮੇਰੀ ਗੱਲ ਸੁਣ ਲੈ, ਮੇਰੇ ਨਾਲ ਗੱਲ ਕਰਨ ਦੀ ਲੋੜ ਨਹੀਂ, ਠੀਕ ਆ ਤੈਨੂੰ? ਤੂੰ ਸਿਰੇ ਦਾ ਝੂਠਾ ਬੰਦਾ, ਤੇਰੇ ਵਰਗੇ ਬੰਦਾ ਨਾ ਕੀੜੇ ਪੈ ਕੇ ਮਰਦਾ ਹੁੰਦਾ, ਉਹਨੂੰ ਨਰਕਾਂ 'ਚ ਵੀ ਢੋਈ ਨਹੀਂ
ਓ ਯਾਰ ਤੈਨੂੰ
ਮਰੂ ਇਹ,
ਮਿਲਣੀ।
ਕਿਵੇਂ
ਮਰੂ ਇਹ ਕੁੱਤਾ ਬੰਦਾ
ਉਹ
ਸਮਝਾਵਾਂ ਯਾਰ ਮੈਂ ਤੈਨੂੰ
ਮਰੂ,
ਮਾਸਟਰ ਜੀ, ਚੁੱਪ ਕਰੋ ਤੁਸੀਂ।
ਯਾਰ?
ਮਰੂਗਾ ਇਹ ਕੁੱਤਾ।
ਪਤਾ ਨਹੀਂ ਕਿੰਨੀਆਂ ਕੁ ਕੁੜੀਆਂ ਦੀ ਜ਼ਿੰਦਗੀ ਖਰਾਬ ਕਰਦਾ ਹੋਊ, ਕਿੰਨੀਆਂ ਕੁ ਤੋਂ ਪੈਸੇ ਖਾਂਦਾ ਹੋਊ।
ਓ ਯਾਰ ਨਹੀਂ ਹੈਗੀ ਇਹ ਜੀ ਗੱਲ ਯਾਰ, ਐ ਕੌਣ ਖਵਾ ਦੂ ਕਿਸੇ ਨੂੰ ਪੈਸੇ ਯਾਰ? ਇਹ ਤਾਂ ਉਹੀ ਮਰੀ ਜਾਂਦੇ ਯਾਰ।
ਕਿਉਂ ਮੈਂ ਨਹੀਂ ਖਵਾਏ ਤੈਨੂੰ ਪੈਸੇ?
ਓ ਯਾਰ ਇਹ ਤਾਂ ਉਹੀ ਮਰੀ ਜਾਂਦੇ ਆ ਨਾ ਯਾਰ।
ਹਜੇ ਕੋਈ ਗੱਲ ਨਹੀਂ, ਹਜੇ ਕੋਈ ਗੱਲ ਨਹੀਂ ਹੈਗੀ ਹੈ।
ਮਾਸਟਰ ਜੀ, ਨਾ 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 ਨਾ,
ਅੰਕਲ ਜੀ, ਤੁਸੀਂ ਟਕਾਈ ਨਾਲ ਗੱਲ ਕਰੋ। ਮੇਰੀ ਗੱਲ ਸੁਣ, ਚੁੱਪ ਕਰ ਜਾ ਤੂੰ।
ਤੁਸੀਂ ਗੁੱਸੇ ਨਾ ਹੋਵੋ ਭਲਾ।
ਤੂੰ ਜੋ ਗਲਤੀ ਕੀਤੀ ਹੈਗੀ ਮੈਂ ਸਮਝ ਸਕਦੀ ਆ, ਮੈਂ ਵੀ ਉਹੀ ਗਲਤੀ ਕੀਤੀ ਆ। ਇਹੋ ਜਿਹੇ ਮੁੰਡੇ ਪਤਾ ਨਹੀਂ ਕਿੰਨੀਆਂ ਕੁ ਕੁੜੀਆਂ ਨੂੰ ਆਪਦੇ ਪਿਆਰ ਦੇ ਜਾਲ ਦੇ ਵਿੱਚ ਫਸਾ ਕੇ ਉਹਨਾਂ ਤੋਂ ਪੈਸੇ ਖਾਂਦੇ ਨੇ, ਜ਼ਿੰਦਗੀ ਨਾਲ ਖਿਲਵਾੜ ਕਰਦੇ ਆ।
ਓ ਯਾਰ ਓ ਯਾਰ ਕੀ ਤੂੰ ਕਿੱਧਰ ਇਹਦੇ ਚੱਕਰਾਂ 'ਚ ਪੈ ਗਈ ਯਾਰ?
ਯਾਰ ਚੁੱਪ ਕਰ ਜਾ।
ਇਹ ਇੱਕ ਨਾ ਸੁਣੋ, ਇਹ ਝੂਠਾ ਬੰਦਾ ਨਹੀਂ।
ਓ ਯਾਰ ਤੂੰ ਇਹਦੀਆਂ ਗੱਲਾਂ ਨਾ ਜਾ, ਮੈਂ ਤੈਨੂੰ ਪਿਆਰ ਕਰਦਾ, ਮੇਰੇ ਬਿਨਾਂ ਮੈਂ ਨਹੀਂ ਰਹਿ ਸਕਦਾ ਯਾਰ।
ਤੈਨੂੰ ਪਿਆਰ ਕਰਦੀ ਆ ਮੇਰੀ ਜੁੱਤੀ, ਠੀਕ ਆ? ਮੇਰੀ ਗੱਲ ਸੁਣ, ਅੱਜ ਤੋਂ ਬਾਅਦ ਮੇਰੀਆਂ ਅੱਖਾਂ ਦੇ ਸਾਹਮਣੇ ਆ ਗਿਆ ਨਾ ਤਾਂ ਮੈਂ ਤੈਨੂੰ
ਓ ਯਾਰ
ਨਾ ਨਾ
ਮਾਰ ਕੇ ਰੱਖ ਦੂੰ।
ਮੇਰੀ ਗੱਲ ਤਾਂ ਸੁਣ ਲੈ ਯਾਰ।
ਨਾ ਮਾਸਟਰ ਜੀ, ਐਂ ਨਾ ਕਰੋ ਤੁਸੀਂ।
ਮੈਂ ਵੀ ਕੋਈ ਮਜ਼ਾਕ ਨਹੀਂ ਕੀਤਾ ਸੀ, ਮੈਂ ਵੀ ਨਾ ਤੈਨੂੰ ਪਿਆਰ ਹੀ ਕੀਤਾ ਸੀ। ਸਿਕੰਦਰ, ਮੈਂ ਤੈਨੂੰ ਲਾਸਟ ਵਾਰੀ ਪੁੱਛਦੀ ਆ, ਤੂੰ ਮੇਰੇ ਨਾਲ ਵਿਆਹ ਕਰਾਉਣਾ ਕਿ ਨਹੀਂ?
ਨਹੀਂ ਕਰਾਉਣਾ ਯਾਰ, ਨਹੀਂ ਕਰਾਉਣਾ। ਤੈਨੂੰ ਕਿੰਨੇ ਕੁ ਵਾਰੀ ਕਹਾਂ, ਠੀਕ ਆ?
ਪੱਕਾ ਨਹੀਂ ਕਰਾਉਣਾ?
ਯਾਰ ਨਹੀਂ ਕਰਾਉਣਾ ਮੈਂ ਤੇਰੇ ਨਾਲ ਵਿਆਹ, ਨਹੀਂ ਕਰਾਉਣਾ ਯਾਰ, ਠੀਕ ਆ?
ਤੇਰੇ ਵਰਗੇ ਬੰਦੇ ਨਾਲ ਕਿਸੇ ਨੇ ਵਿਆਹ ਕਰਾ ਕੇ ਕਰਨਾ ਵੀ ਕੀ ਆ?
ਓ ਯਾਰ ਤੂੰ ਚੁੱਪ ਕਰ ਜਾ ਯਾਰ, ਤੂੰ ਇਹਨਾਂ ਦੇ।
ਇੱਥੇ ਹੀ ਖੜ ਫਿਰ ਤੂੰ।
ਜਾਣ ਤੈਨੂੰ ਮੈਂ ਵੀ ਨਹੀਂ ਦਿੰਦੀ।
ਨਹੀਂ, ਤੂੰ ਹੋਰ ਕਿੰਨੀਆਂ ਕੁ ਕੁੜੀਆਂ ਦੀ ਜ਼ਿੰਦਗੀ ਖਰਾਬ ਕਰੀ ਹੋਈ ਆ?
ਓ ਯਾਰ ਇਹ ਕੁਛ ਨਹੀਂ ਕਰਦੀ, ਪਹਿਲਾਂ ਵੀ ਨਾਟਕ ਹੀ ਕਰਦੀ ਹੁੰਦੀ ਐਵੇਂ ਛੱਡੀ ਜਾਂਦੇ।
ਹਾਂ, ਤੈਨੂੰ ਤਾਂ ਚੰਗੀ ਤਰ੍ਹਾਂ ਪਤਾ ਹੋਊਗਾ ਨਾ, ਕਿਉਂਕਿ ਤੇਰਾ ਤਾਂ ਉਹਦੇ ਨਾਲ ਵਾਹ ਵਾਸਤਾ ਪੁਰਾਣਾ।
ਓ ਯਾਰ ਨਹੀਂ ਹੈਗਾ ਯਾਰ ਵਾਹ ਵਾਸਤਾ ਕੋਈ ਯਾਰ ਐਡਾ।
ਉਹ ਨਾ ਮਾਸਟਰ ਜੀ, ਕਿਉਂ ਗੁੱਸਾ ਚੜਾਈ ਜਾਂਦੇ ਤੁਸੀਂ?
ਮੈਨੂੰ ਤਾਂ ਆਪਣੇ ਆਪ ਤੇ ਗੁੱਸਾ ਚੜਦਾ ਮੈਂ ਤੇਰੇ ਵਰਗੇ ਬੰਦੇ ਤੇ ਭਰੋਸਾ ਕੀਤਾ।
ਯਾਰ ਤੂੰ ਓ ਯਾਰ ਉਹ ਤਾਂ ਨਾਟਕ ਕਰਦੀ ਆ, ਮੈਂ ਜਾਣਦਾ ਉਹਨੂੰ ਯਾਰ, ਕੁਛ ਨਹੀਂ ਕਰਦੀ ਯਾਰ ਉਹ।
ਹਾਂ, ਤੂੰ ਤਾਂ ਚੰਗੀ ਤਰ੍ਹਾਂ ਜਾਣਦਾ।
ਨੇਹਾ,
ਨੇਹਾ, ਨੇਹਾ, ਨੇਹਾ,
ਹਾਏ, ਆ ਕੀ ਕੀਤਾ ਤੂੰ? ਕਰ ਲਿਆ ਤੂੰ?
ਨੇਹਾ।
ਓ ਯਾਰ ਮੇਰੀ ਗੱਲ, ਓ ਯਾਰ ਸੌਰੀ, ਗਲਤੀ ਹੋ ਗਈ ਯਾਰ।
ਉਹ ਚੰਦਰੀਏ, ਇਹ ਕੀ ਕਰ ਲਿਆ ਤੂੰ?
ਓਏ ਨੇਹਾ,
ਆ ਕੀ ਕੀਤਾ?
ਨੇਹਾ,
ਪਾਗਲ ਸੀ ਤੂੰ?
ਨੇਹਾ,
ਤੂੰ ਮੇਰੇ ਨਾਲ ਚੰਗਾ ਨਹੀਂ ਕੀਤਾ।
ਓ ਯਾਰ ਕਿਵੇਂ ਸਮਝਾਉਂ ਪਾਗਲੇ, ਫਿਰ ਤੂੰ ਐਡਾ ਵੱਡਾ ਕੰਮ ਕਿਉਂ ਕਰਨਾ ਸੀ ਯਾਰ?
ਇਹ ਸਾਰੀ ਨਾ ਗਲਤੀ ਤੇਰੀ ਆ।
ਓ ਯਾਰ ਤੂੰ ਇੱਕ ਮਿੰਟ, ਨੇਹਾ ਬੋਲ ਯਾਰ।
ਤੈਨੂੰ ਮੇਰਾ ਸ਼ਰਾਪ ਆ, ਤੇਰਾ ਕਦੇ ਘਰ ਨਹੀਂ ਵਸੂਗਾ।
ਤੈਨੂੰ ਕੁਝ ਨਹੀਂ ਹੁੰਦਾ ਪੁੱਤ।
ਨੇਹਾ, ਓ ਯਾਰ ਕੁਛ ਨਹੀਂ ਹੁੰਦਾ ਤੈਨੂੰ ਯਾਰ,
ਹਸਪੀਟਲ ਲੈ ਜਾਓ ਇਹਨੂੰ ਪਲੀਜ਼,
ਨੇਹਾ,
ਕੁਛ ਨਹੀਂ ਹੁੰਦਾ। ਓ ਨਹੀਂ ਹੋਸ਼ ਹੁੰਦਾ ਯਾਰ।
ਹਸਪੀਟਲ ਲੈ ਚੱਲੋ।
ਨੇਹਾ, ਨੇਹਾ,
ਚੱਲ ਬਈ ਲੈ ਕੇ ਆ ਯਾਰ, ਆ ਜਾ।
ਨੇਹਾ, ਨੇਹਾ,
ਸਿਕੰਦਰ, ਤੂੰ ਇੰਨਾ ਗਲਤ ਬੰਦਾ ਮੈਂ ਕਦੇ ਸੋਚਿਆ ਨਹੀਂ ਸੀ। ਤੇਰੇ ਕਰਕੇ ਇੱਕ ਮਾਸੂਮ ਨੇ ਆਪਣੀ ਜ਼ਿੰਦਗੀ ਗਵਾਤੀ। ਤੈਨੂੰ ਇਹਦਾ ਕੀ ਸੌ ਲੱਗੇ, ਤੈਨੂੰ ਮੇਰਾ ਵੀ ਸ਼ਰਾਪ ਆ ਕਿ ਤੂੰ ਕਦੇ ਖੁਸ਼ ਨਹੀਂ ਰਹੇਗਾ ਜ਼ਿੰਦਗੀ 'ਚ।
ਨੇਹਾ, ਨੇਹਾ, ਨੇਹਾ।